ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸ਼ਹਿਰ ਵਾਸੀਆਂ ਨੂੰ। ਦੀਵਾਲੀ ਦਾ ਤਿਉਹਾਰ ਆ ਰਿਹਾ ਲਾਗੇ ਤੇ ਗਿਫਟਸ ਵਗੈਰਾ ਲੈਣ ਵਾਸਤੇ ਤੁਸੀਂ ਇੱਥੇ ਬੈਸਟ ਪ੍ਰਾਈਸ ਜਿਹੜਾ ਆਓਗੇ ਤੇ ਮੈਂ ਤੁਹਾਨੂੰ ਇੱਕੋ ਹੀ ਗੱਲ ਕਵਾਂਗਾ, ਭੁੱਲ ਕੇ ਵੀ ਨਾ ਆਇਓ, ਕਿਉਂਕਿ ਇੱਥੇ ਬਿਲਕੁਲ ਫਰਾਡ ਚੱਲ ਰਿਹਾ ਆ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਬੈਸਟ ਪ੍ਰਾਈਸ ਆ, ਤੇ ਇੱਥੇ ਜਿੱਥੇ ਵੀ ਇਹਨਾਂ ਨੇ ਸਮਾਨ ਲ- ਲਗਾਇਆ ਕਾਊਂਟਰਾਂ ਦੇ ਉੱਤੇ, ਖਾਨਿਆਂ ਦੇ ਵਿੱਚ, ਉੱਥੇ ਇਹਨਾਂ ਨੇ ਸਕੈਨਰ ਜਿਹੜੇ ਲਾਏ ਉਹ ਜਾਅਲੀ ਲਾਏ ਆ, ਰੇਟ ਜਿਹੜੇ ਉਹ ਜਾਅਲੀ ਆ। ਉੱਥੇ ਰੇਟ ਕੁਝ ਹੋਰ ਦੱਸਦੇ ਆ ਤੇ ਮੁੜ ਕੇ ਬਿਲਿੰਗ ਦੇ ਕਾਊਂਟਰ ਤੇ ਆ ਕੇ ਇਹ ਬਿੱਲ ਜਿਹੜਾ ਹੋਰ ਕੱਟਦੇ ਨੇ। ਤੇ ਆਹ ਹੁਣੇ ਹੀ ਅਜੇ ਅਸੀਂ ਇਹਨਾਂ ਦਾ ਇਹ ਇਹਨਾਂ ਦਾ ਜਿਹੜਾ ਧੋਖਾ ਜਿਹੜਾ ਹੁਣ ਅਸੀਂ ਫੜਿਆ, ਜਿੰਨਾ ਇਹ ਫਰੋਡ ਕਰਦੇ ਆ, ਤੇ ਇਹਨਾਂ ਕੋਲ ਮੁੜ ਕੇ ਕੋਈ ਜਵਾਬ ਨਹੀਂ ਹੈਗਾ। ਤੇ ਫਿਰ ਇਹ ਕਹਿੰਦੇ ਜੀ ਆਰਟੀਕਲ ਹੋ ਰਿਹਾ, ਆਰਟੀਕਲ ਹੋ ਰਿਹਾ, ਪਰ ਜਿਹੜੀ ਸੇਮ ਚੀਜ਼ ਆ ਉੱਥੇ ਰੇਟ ਲਿਖਿਆ ਤੇ ਉਹ ਉਹਦੇ ਨਾਲੋਂ ਇਹ ਬਹੁਤ ਜ਼ਿਆਦਾ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਆ, ਤੁਹਾਨੂੰ ਢਾਬ ਮੰਡੀ ਲਾਗੇ ਲੱਗਦੀ ਆ, ਉੱਥੇ ਜਾਓ। ਗਿਫਟ ਸੈਂਟਰ ਜਿਹੜੇ ਉੱਥੇ ਆਪਣੇ ਸ਼ਹਿਰਾਂ ਦੇ ਵਿੱਚ ਖੁੱਲ੍ਹੇ ਨੇ, ਉੱਥੇ ਜਾਓ। ਇੱਥੇ ਭੁੱਲ ਕੇ ਵੀ ਨਾ ਆਇਓ। ਇੱਥੇ ਤੇ ਸਿਰਫ ਫਰਾਡ, ਧੋਖਾਧੜੀ ਹੈ ਤੇ ਸੁਚੇਤ ਰਹੋ। ਮੈਂ ਇੱਥੇ ਅੱਜ ਆਇਆ ਸੀ, ਜਦੋਂ ਬਿੱਲ ਚੈੱਕ ਕਰਵਾਇਆ ਇਹਨਾਂ ਨੂੰ ਤੇ ਕਾਫੀ ਸਮਾਨ ਇਹਨਾਂ ਨੂੰ ਮੈਂ ਵਾਪਸ ਕੀਤਾ ਤੇ ਹੁਣ ਇਹਨਾਂ ਨੂੰ ਜਵਾਬ ਨਹੀਂ ਆ ਰਿਹਾ ਕਿਸੇ ਗੱਲ ਦਾ। ਇਸ ਕਰਕੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਭੁੱਲ ਕੇ ਵੀ ਇੱਥੇ ਵਿਜ਼ਿਟ ਨਾ ਕਰਿਓ। ਇਸ ਵੇਲੇ ਬਿਲਕੁਲ ਇੱਥੇ ਧੋਖਾ ਜੀ। ਸਤਿ ਸ਼੍ਰੀ ਅਕਾਲ।